ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਕੋਲ ਆਏ ਹਾਂ ਦੋਸਤੋ। ਵੀਰ ਇੰਦਰਜੀਤ ਦੀ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਇਸ ਘਰੋਂ, ਇਸ ਕਿੱਲੇ ਦੇ ਉੱਪਰੋਂ, ਤੇ ਅੱਜ ਵੀ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਨੀਲੀ ਰਾਵੀ ਦੀ ਮੱਝ ਬਿਲਕੁਲ ਤਾਜ਼ੀ ਸੂਈ ਆ, ਇੱਕ ਵਹਿੜ ਦਿਖਾਵਾਂਗੇ ਬਿਲਕੁਲ ਤਾਜ਼ੀ ਸੂਈ। ਦੋਵੇਂ ਪਸ਼ੂ ਆ ਦੁੱਧ ਤੇ ਆ, ਬੌਲੇ ਤੇ ਆ। ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਬਾਕੀ ਵੱਧ ਤੋਂ ਵੱਧ ਅੱਗੇ ਸਾਂਝੀ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਤੇ ਖਾਸ ਪਹੁੰਚ ਜਿਹੜੀ ਆ ਤੁਸੀਂ ਪਿੰਡ ਘਰਿਆਲਾ ਕਰਨੀ ਆ, ਠੀਕ ਆ। ਧਗਾਣਾ ਪਿੰਡ ਬਿਲਕੁਲ ਲਾਗੇ ਆ, ਸ਼ਹੀਦ ਪਿੰਡ ਵੀ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਬਰਵਾਲਾ, ਚੀਮਾ, ਦੁਬਲੀ ਇਹ ਵੀ ਪਿੰਡ ਬਿਲਕੁਲ ਲਾਗੇ ਆ। ਸੋ ਇਹਨਾਂ ਪਸ਼ੂਆਂ ਦੀ ਡਿਟੇਲ ਜਿਹੜੀ ਆ ਦੋਸਤੋ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਬਾਕੀ ਖੋਲ ਕੇ ਤੋਰ ਕੇ ਤਸੱਲੀ ਦੇ ਨਾਲ ਦਿਖਾ ਦਾਂਗੇ। ਤੇ ਹੁਣ ਜਿੱਦਾਂ ਕਿ ਦੋਸਤੋ ਬਿਲਕੁਲ ਸ਼ਾਮ ਦਾ ਸਮਾਂ ਹੋਇਆ ਪਿਆ, ਚਬਾਈ ਦਾ ਸਮਾਂ, ਵਿੱਚ ਚਬਾਈ ਵੀ ਕਰਕੇ ਦਿਖਾ ਦਾਂਗੇ ਇੱਕ ਟਾਈਮ ਦੀ। ਸੋ ਬਾਕੀ ਜਿਹੜਾ ਕੋਈ ਖਰੀਦਦਾਰ ਇਹ ਪਸ਼ੂ ਖਰੀਦਣ ਆ ਰਿਹਾ, ਉਹਦਾ ਵੀ ਫਰਜ਼ ਬਣਦਾ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਆਪਦੀ ਹੱਥੀਂ ਵੀ ਤੁਸੀਂ ਤਸੱਲੀ ਕਰ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਇੰਦਰਜੀਤ ਤੋਂ। ਅੱਜ ਤਰੀਕ ਦੋਸਤੋ 6 ਅਪ੍ਰੈਲ ਆ, ਸਮਾਂ ਕੋਈ ਸ਼ਾਮ ਦੇ 6 ਵਜੇ ਦਾ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ ਜੀ?
ਬੜੇ ਵਧੀਆ ਵੀਰ ਇੰਦਰਜੀਤ, ਠੀਕ ਠਾਕ?
ਠੀਕ ਠਾਕ, ਵਧੀਆ, ਕਿਰਪਾ।
ਠੀਕ ਆ। ਅੱਛਾ ਇੰਦਰਜੀਤ, ਅੱਜ ਵੀਰ ਆਪਣੇ ਕੋਲ ਦੋ ਪਸ਼ੂ ਇਹ ਵਿਕਾਊ ਆ, ਦੋਵੇਂ ਤਾਜ਼ੇ ਸੂਏ ਆ।
ਹਾਂਜੀ ਹਾਂਜੀ। ਮੱਝ ਕੱਲ ਸੂਈ ਆ ਕੋਈ ਦੁਪਹਿਰੇ 2 ਵਜੇ ਤੇ ਗਾਂ ਨੂੰ ਕੋਈ 10-11 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 11 ਕੁ ਦਿਨਾਂ ਦੀ ਇਹ ਵਹਿੜ ਸੂਈ ਆ ਤੇ ਕੱਲ ਪਰਸੋਂ ਜਿਹੜੀ ਇਹ ਮੱਝ ਸੂਈ ਆ, ਠੀਕ ਆ। ਤੇ ਨੀਲੀ ਰਾਵੀ ਦੇ ਵਿੱਚ ਮੱਝ ਆ। ਤੇ ਸ਼ੁਰੂਆਤ ਵੀਰ ਇੰਦਰਜੀਤ ਕਿਹੜੇ ਪਾਸਿਓਂ ਕਰਦੇ ਆ?
ਆ ਗਾਂ ਤੋਂ ਕਰ ਲਈਏ।
ਲਿਓ ਵੀਰ, ਤੇ ਕਰੀਏ ਡਿਟੇਲ ਸਾਂਝੀ। ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਇਹ ਵੀਰ ਜੀ ਦੂਜਾ ਸੂਆ ਸੂਈ। ਆਪਾਂ ਜਿਹੜੀ ਪਿੱਛੇ ਵੀਡੀਓ ਪਾਈ ਨਾ, 12-13 ਦਿਨ ਹੋ ਗਏ ਆ, ਉਹ ਹੋਲਾ ਮਹੱਲਾ ਚੱਲਦਾ ਏ ਮਹਾਰਾਜ ਦਾ।
ਹਾਂਜੀ ਹਾਂਜੀ,
ਉਦੋਂ ਮੰਨ ਲਓ ਇਹ ਗਾਂ ਗੱਭਣ ਸੀ ਤੇ 2-3 ਦਿਨਾਂ ਪਿੱਛੋਂ ਗਾਂ ਆਪਣੇ ਕੋਲ ਸੂ ਪਈ ਤੇ ਉਹ ਚਲੋ ਸੇਲ ਹੋ ਗਈ।
ਹਾਂ
ਬਾਕੀ ਕਈ ਵਿਚਾਰ ਵਿਚੂਰ ਕਰਦੇ ਹੋਲੇ ਮਹੱਲੇ ਦੀ ਨਹੀਂ ਕਿਸੇ ਨੇ ਖੜੀ, ਤੇ ਬਾਕੀ ਚਲੋ ਆਪਣਾ ਸਬੱਬ ਨਹੀਂ ਬਣਿਆ।
ਆ ਠੀਕ ਆ।
ਮੈਂ ਆਖਿਆ ਚਲੋ ਦੁੱਧ ਤੇ ਆਊ ਗਾਂ ਤੇ ਫਿਰ ਪਾ ਦਾਂਗੇ। ਹੁਣ ਦੁੱਧ ਤੇ ਚੰਗਾ ਚੱਲਦੀ ਪਈ, 30 ਤੋਂ ਪਲੱਸ ਦੁੱਧ ਚੱਲਦਾ ਪਈ ਹੈ, ਮਤਲਬ 32-33 ਹੋ ਜੇ ਇੱਥੇ ਦੁੱਧ ਚੱਲਦੀ ਪਈ ਆ।
ਹਾਂ, ਦੂਜਾ ਸੂਆ।
ਦੂਜਾ ਸੂਆ। ਹਾਂਜੀ ਹਾਂਜੀ।
ਹਾਂ, ਬੱਚਾ ਮਗਰ ਬੱਚਾ।
ਵੱਛਾ ਦਿੱਤਾ ਇਹਨੇ ਜਰਸੀ ਦਾ ਟੀਕਾ ਕਿਸੇ ਨੇ ਸਿਮਰ
ਲਓ ਜੀ, ਮਗਰ ਦੋਸਤੋ ਕ੍ਰੋਸ ਅੰਗ ਦੇ ਵਿੱਚ ਬੱਚਾ ਹੈ, ਠੀਕ ਹੈ ਜੀ। ਬੱਚਾ ਮੇਲ ਕਾਫ ਆ। ਸੋ ਬਾਕੀ ਵਹਿੜ ਤੁਸੀਂ ਵੇਖ ਕੇ ਚੈੱਕ ਕਰੋ, ਕੰਪੈਕਟ ਅਡਰ, ਫਿਕਸ ਅਡਰ ਦੇ ਵਿੱਚ ਆ। ਤੇ ਕੱਦ ਇਸ ਵਹਿੜ ਦਾ ਇੱਕ ਵਾਰੀ ਜ਼ਰੂਰ ਦੱਸ ਦਿੰਦੇ ਆ, ਦੂਰੋਂ ਨੇੜਿਓਂ ਕਿਸੇ ਨੇ ਤੁਰਨਾ, ਵੱਡੇ ਕੱਦ ਦੇ ਵਿੱਚ ਆ, ਵੱਡੀ ਵਹਿੜ ਆ, ਠੀਕ ਆ ਜੀ। ਤੇ ਹੁਣ 30 ਤੋਂ ਪਲੱਸ ਜਿਹੜੀ ਵੀਰ ਦੱਸ ਰਿਹਾ ਮਿਲਕ ਕਪੈਸਿਟੀ, ਅੱਜ 11 ਦਿਨਾਂ ਦਾ ਸੂਆ ਹੈ, 11 ਦਿਨਾਂ ਦੀ ਸੂਈ ਆ, 30 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ, ਠੀਕ ਆ। ਸੋ ਬਾਕੀ ਆ ਤੁਸੀਂ ਵੇਖ ਸਕਦੇ ਜੇ, ਠੀਕ ਹੈ, ਬਿਲਕੁਲ ਕਸਮੇ ਲੇਵੇ ਦੇ ਵਿੱਚ ਬੇਨ ਬੂਨ ਕਾਫੀ ਜ਼ਿਆਦੀਆਂ ਹਵਾਨੇ ਲੇਵੇ ਤੇ ਉੱਭਰੀਆਂ ਹੋਈਆਂ ਨਜ਼ਰ ਆ ਜਾਣਗੀਆਂ ਤੁਹਾਨੂੰ। ਤੇ ਥਣ ਵੀ ਪੂਰਾ ਹੱਥੀ ਚਵਾਈ ਲਾ, ਠੀਕ ਆ ਜੀ।
ਇਹ ਸਾਈਡ ਤੇ ਬਹੁਤ
ਜਿੰਨਾ ਵੇਖੋ ਗਾੜ ਓਨਾ ਹੀ ਪਿੱਛੇ ਲੇਵਾ, ਠੀਕ ਆ ਜੀ। ਆਹ ਦੇਖੋ,
ਪੂਰੀ ਕੁਆਲਿਟੀ ਵਾਲੀ ਵੈੜ ਆ।
ਠੀਕ ਆ ਜੀ, ਬਹੁਤ ਖੂਬਸੂਰਤ ਕੁਆਲਿਟੀ ਆ।
ਤੇ ਇੰਦਰਜੀਤ, ਬਾਕੀ ਚੋਣ ਚਾਣ ਵੀਰ ਚਲੋ ਆਪਾਂ ਵਿੱਚ ਦਿਖਾ ਹੀ ਦੇਣੀ ਆ ਵੀਰਾਂ ਨੂੰ, ਸਾਰਿਆਂ ਦੇ ਸਾਹਮਣੇ ਪੇਸ਼ ਕਰ ਹੀ ਦੇਣੀ ਆ।
ਹਾਂਜੀ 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 ਹਾਂਜੀ।
ਤੇ ਇਸ ਵਕਤ ਜਿਹੜਾ ਇੱਕ ਵਾਰੀ ਫੇਰ ਕਨਫਰਮ ਕਰਦੀ ਆ ਵੀ 30 ਲੀਟਰ ਤੋਂ ਪਲੱਸ ਹੀ ਚੱਲਣ ਡਈ ਆ।
ਦੁੱਧ ਵੀਰੇ 30 ਤੋਂ ਪਲੱਸ ਹੀ ਆ, 32 ਹੋ ਜੇ, 33 ਹੋ ਜੇ, ਬਾਕੀ ਆਪਾਂ ਕੋਈ ਵੀ ਭੈਣ ਭਰਾ ਆਉਂਦਾ ਵੀ 30 ਮੰਨ ਕੇ ਆ ਜੇ। ਵੀ ਹਾਂ, ਜੇ ਮੰਨ ਕੇ ਚੱਲੋ ਕਿ ਇਹਨੇ ਪੀਕ ਲੈਵਲ ਤੁਹਾਨੂੰ ਪਤਾ ਵੀ 20-25 ਦਿਨ ਦੀ ਗਾਂ ਫੜਦੀ ਆ, ਦੁੱਧ ਹੋ ਸਕਦਾ 40 ਤੇ ਚੱਲ ਜੇ, ਨਹੀਂ ਤੇ 35 ਤੇ ਬੜੇ ਆਰਾਮ ਨਾਲ ਦੇਗੀ ਨਾ।
ਅੱਛਾ ਜੀ।
35 ਦੀ ਤਾਂ ਕੋਈ ਗਰੰਟੀ ਵੀ ਲੈ ਜਾਣਾ, 35 ਅਰਮਾਨ ਨੇ ਦੁੱਧ ਦੇਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਅੱਗੋਂ ਇੰਦਰਜੀਤ, ਜਿਸ ਕਿਸੇ ਫਾਰਮ ਚੋਂ ਵੀ ਆਈ ਆ, ਕੋਈ ਪੁੱਛਿਆ ਕਿਸ ਸੀਮਨ ਦੀ ਆਪ ਜਾਂ ਨਾਰਮਲ?
ਨਹੀਂ ਵੀਰੇ, ਉਹ ਨਹੀਂ ਆਪਾਂ ਡਿਟੇਲ ਉਹਨਾਂ ਤੋਂ ਐਵੇਂ ਆਖੀ ਲਈ। ਬਾਕੀ ਉਹਨਾਂ ਮੈਨੂੰ ਇਹ ਪਹਿਲੀ ਵੀਡੀਓ 'ਚ ਇਹੀ ਬੋਲਿਆ ਸੀ ਕਿ ਪਹਿਲੇ ਸੂਏ ਉਹਨਾਂ ਆਖਿਆ ਦੁੱਧ 27-28 ਕਿਲੋ ਤੇ ਚੱਲਦੀ ਰਹੀ ਆ।
ਠੀਕ ਹੈ। ਅੱਛਾ ਜੀ।
ਬਾਕੀ ਦੁੱਧ ਦੇਣਾ ਕਿ ਵੈੜ ਦੱਸਣੀ ਦਈ ਆ ਕਿ ਮੈਂ ਚਲੋ ਹੈਗੀ ਆ ਵੀ 30 ਤੋਂ ਪਲੱਸ, ਮਤਲਬ ਬੌਲੀ ਨੇ ਘੱਟ ਕੱਢੀ ਸੀਗੀ ਤੇ ਮਤਲਬ 4-5 ਦਿਨ ਹੋ ਗਏ ਨੇ, ਮਤਲਬ ਵਾਹਵਾ ਵੀ ਦੁੱਧ ਤੇ ਚੰਗਾ ਆ ਗਈ ਆ, ਜਨਾ ਜੀ ਦੁੱਧ ਤੇ ਆ ਗਈ ਆ।
ਬਿਲਕੁਲ ਬਿਲਕੁਲ। ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ ਹਾਂਜੀ।
ਮੈਲੇ ਮੂਲਿਓਂ ਤੁਰ ਪਈ ਹੋਊਗੀ, ਚੱਲ ਪਈ ਮੈਲੇ।
ਆ ਕੱਲ ਪਰਸੋਂ ਲੱਗੀ ਮਾੜਾ ਮਾੜਾ ਵਿਖਾਉਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਖੋਲ ਕੇ ਤਸੱਲੀ ਦੇ ਨਾਲ ਤੋੜ ਕੇ ਦਿਖਾ ਦਿੰਨੇ ਆ। ਬਾਕੀ ਚਵਾਈ ਜਿਹੜੀ ਆ ਵਿੱਚ ਤੁਹਾਨੂੰ ਦਿਖਾਈ ਚੱਲਾਂਗੇ ਆਪਾਂ ਵੀਡੀਓ ਤੇ, ਠੀਕ ਆ। 30 ਤੋਂ ਪਲੱਸ ਜਿਹੜੀ ਹੁਣ ਚੱਲਣ ਡਈ ਆ, ਬੋਦੀ ਵਾਲੀ ਬੱਚੀ ਆ, ਬਿਲਕੁਲ ਛੋਟੇ ਜਿਹੇ ਕੰਨ ਆ, ਫੇਸ ਕੁਆਲਿਟੀ ਵੇਖ ਲਓ, ਨਸਲ ਬਰੀਡ ਪੂਰੀ ਆ, ਠੀਕ ਆ। ਤੇ ਜਿਹੜਾ ਵੀਰ ਪਾਰਕੂ ਆ, ਖਿਡਾਰੀ ਆ, ਨਾਰਮਲੀ ਹਰ ਇੱਕ ਵੀਰ ਨੇ ਸੀਮਨ ਦੀ ਵੀ ਜਾਣਕਾਰੀ ਆ, ਕਿਸ ਸੀਮਨ ਦੀ ਇਹ ਬੱਚੀ ਹੋ ਸਕਦੀ ਹੈ, ਉਹ ਵੀ ਤੁਸੀਂ ਜੱਜਮੈਂਟ ਕਰ ਲੈਣੀ ਆ। ਲੈ ਵੀਰ ਇੰਦਰਜੀਤ, ਇੱਕ ਵਾਰੀ ਖੋਲ ਕੇ ਤੋਰ ਦਈਏ।
ਇਹ ਚੰਗੀ ਕਰਕੇ ਕਿਸੇ ਨੇ ਜਰਸੀ ਦਾ ਸੀਮਨ ਰਖਾਇਆ ਵੀ ਚਲੋ ਚੰਗੇ ਦੁੱਧ ਵਾਲੀ ਗਾਂ, ਜਰਸੀ ਚੰਗੀ ਪੈਦਾ ਹੋ ਜੂ ਇਹ ਤੋਂ।
ਆ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ, ਠੀਕ ਆ। ਤੋ ਫਿਕਸ ਅਡਰ ਦੇ ਵਿੱਚ ਆ ਦੋਸਤੋ, ਕੰਪੈਕਟ ਅਡਰ, ਤੇ ਮੋਸਟਲੀ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਇਹੋ ਜਿਹੇ ਫਿਕਸ ਅਡਰ ਦੀ ਜੇਕਰ ਆਪਾਂ ਗੱਲ ਕਰ ਲਈਏ, ਵਹਿੜਾਂ ਦੁੱਧ ਵਾਲੀਆਂ ਹੁੰਦੀਆਂ ਨੇ, ਦੁੱਧ ਕੱਢਣ ਵਾਲੀਆਂ ਹੁੰਦੀਆਂ, ਠੀਕ ਆ। ਠੀਕ ਹੈ ਜੀ। ਸੋ ਜੋ ਦੋਸਤੋ ਜਿਹੜਾ ਹੁਣ ਇੱਥੇ ਆਣ ਕੇ ਕਿਸੇ ਵੀਰ ਨੇ ਚੋ ਕੇ ਵੇਖਣਾ ਜਾਂ ਤਸੱਲੀ ਕਰਨੀ ਆ, ਉਹ 30 ਤੋਂ ਪਲੱਸ ਜਿਹੜਾ ਚੱਲਣ ਡਿਆ, ਜਿੱਦਾਂ ਮਰਜ਼ੀ ਕੋਈ ਵੀਰ ਆਪਦੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਵੱਡੇ ਕੱਦ ਦੇ ਵਿੱਚ ਬੱਚਾ, ਇੱਕ ਵਾਰੀ ਤੁਹਾਨੂੰ ਬਿਲਕੁਲ ਫੋਕਸ ਮਾਰ ਦਿੰਦੇ ਬੱਚੇ ਦੇ ਉੱਪਰ, ਠੀਕ ਆ। ਕ੍ਰੋਸ ਅੰਗ ਦਾ ਜਿਹੋ ਜਿਹਾ ਕਈ ਵਾਰ ਕੋਈ ਵੀਰ ਟੀਕਾ ਰਖਾ ਦਿੰਦਾ, ਉਹੋ ਜਿਹਾ ਬੱਚਾ ਆ ਜਾਂਦਾ, ਠੀਕ ਹੈ ਜੀ। ਆਹ ਵੇਖੋ ਜੀ, ਠੀਕ ਆ, ਜਰਸੀ ਕ੍ਰੋਸ ਦੇ ਵਿੱਚ ਰੈੱਡ ਕਲਰ ਦੇ ਵਿੱਚ ਜਿਹੜਾ ਬੱਚਾ।
ਬਾਕੀ ਜੇਰ ਜੂਰ ਦੀ ਸੂਈ ਦੀ ਸਾਰੀ ਆਪਣੇ ਕੋਲ ਵੀਡੀਓ ਪਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣੇ ਕੋਲ ਹੀ ਫਿਰ ਸੂਈ ਸੀ ਕਿਉਂ ਗੱਭਣ ਦੀ ਪਾਈ ਸੀ ਵੀਡੀਓ?
ਹਾਂਜੀ ਹਾਂਜੀ, ਇਹ ਨਾ ਪਿਛਲੇ ਸੋਮਵਾਰ ਦੀ ਸੂਈ ਆ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ। ਇੰਦਰਜੀਤ ਵੀਰ, ਕੀ ਡਿਮਾਂਡ ਕਰਦੇ ਆ ਬੱਚੀ ਦੀ, ਕੀ ਵੈੜ ਦੀ ਡਿਮਾਂਡ ਕਰ?
ਡਿਮਾਂਡ ਵੀਰੇ ਉਦਣ ਆਪਾਂ ਪਾਇਆ ਸੀ ਇਹਦਾ ਵੀ ਹਾਂ ਨਾ ਲੱਖ ਰੁਪਈਆ ਪਾਇਆ ਸੀ ਵੀ ਜਦੋਂ ਸੂਈ ਦਾ ਰੇਟ ਵੱਖ ਹੋਊਗਾ, ਵੀ ਜਦੋਂ ਸੂ ਵੀ ਦੁੱਧ ਤੇ ਆਈ ਤੁਹਾਨੂੰ ਪਤਾ ਉਦੋਂ ਮਤਲਬ ਕਿ ਫਰਕ ਤਾਂ ਪੈਂਦਾ, ਹੁਣ ਜਾਂ ਸਾਰਾ ਕੁਝ ਆਪਣੇ ਅੱਖੀ ਸਾਹਮਣੇ ਆ ਗਿਆ ਵਾ ਤੇ ਦੁੱਧ ਤੇ ਵੀ ਆਪਾਂ ਗਾਂ ਚਲੋ ਲਿਆਂਤੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਚਲੋ ਮੰਗਣ ਨੂੰ ਤਾਂ ਚਲੋ ਆਪਾਂ ਹੱਕ ਤਾਂ ਬਣਦਾ ਚਲੋ ਵੱਧ ਲਈਏ, ਪਰ ਨਹੀਂ, ਉਸੇ ਰੇਟ 'ਚ ਹੀ ਵੀਰੇ ਆਪਾਂ ਦੇ ਦਾਂਗੇ।
ਹਾਂਜੀ,
ਵਿਕੀ ਵੀ ਆਪਣੀ ਉਸੇ ਰੇਟ 'ਚ ਹਿਸਾਬ ਨਾਲ, ਤੇ ਬਾਕੀ ਚਲੋ ਵੀ ਅੱਗਾ ਪਿੱਛਾ ਹੋ ਗਿਆ, ਨਹੀਂ ਕਿ ਕੋਈ ਵਿਚਾਰ ਕਰਦੇ ਕਈ ਹੋਲੇ ਮਹੱਲੇ ਦੀ ਨਹੀਂ ਵੀਰ ਕਈਆਂ ਤੋਂ ਪਹੁੰਚਿਆ ਗਿਆ ਨਹੀਂ ਖੜੀ।
ਠੀਕ ਹੈ ਜੀ। ਆ ਚਲੋ ਜੀ, 100 ਗੱਲ ਹੈ ਜੀ, ਅਗਲੇ ਦੀ ਸੋਚ ਸੀ, ਪਰ ਹੁਣ ਵੀ ਮਤਲਬ ਕਿ ਰੇਟ ਉਹੀ ਲੱਖ ਹੀ ਰਹਿਣ ਵਾਲਾ।
ਹਾਂ, ਹਾਂਜੀ ਹਾਂਜੀ ਹਾਂਜੀ, ਉਹੀ ਲੱਖ ਦੀ ਦੇ ਦਾਂਗੇ, ਹੁਣ ਉਹ ਚੋਂ ਛੋਟ ਛੱਪਾ ਆਪਾਂ ਕਰ ਦਾਂਗੇ। ਬਾਕੀ ਚਲੋ ਆਪਾਂ ਉਦੋਂ ਇਹ ਗੱਲ ਆਖੀ ਵੀ ਜਦੋਂ ਦੁੱਧ ਤੇ ਆਈ ਤੇ ਰੇਟ ਕੋ ਹੋਰ ਹੋਊਗਾ, ਪਰ ਉਹੀ ਆਪਾਂ ਨੂੰ ਭੈਣ ਭਰਾਵਾਂ ਨੂੰ ਉਸੇ ਰੇਟ 'ਚ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਅੱਜ ਵੀ ਰੇਟ ਜਿਹੜਾ ਅੱਜ ਤੋਂ ਕੋਈ 10 11 12 ਕੁ ਦਿਨ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਢੁੱਕੀ ਵੈੜ ਆਪਾਂ ਤੁਹਾਨੂੰ ਦਿਖਾਈ ਸੀ, ਉਹ ਵੀ ਕੋਈ ਵੀਰ ਕੱਢ ਕੇ ਵੇਖ ਸਕਦਾ।
ਹਾਂਜੀ ਹਾਂਜੀ।
ਉਹਦੇ 'ਚ ਡਿਮਾਂਡ ਵੀਰ ਨੇ ਲੱਖ ਕੀਤੀ ਸੀਗੀ। ਹੁਣ ਫਿਲਹਾਲ ਜਿਹੜੀ ਬੇਫਿਕਰੀ ਬੇਚਿੰਤ ਹੋ ਕੇ ਤੁਸੀਂ ਸੌਦਾ ਕਰ ਸਕਦੇ ਜੀ। ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ, ਪੂਰਾ ਪੀਕ ਤੇ ਵੀ ਕੋਈ ਵੀਰ ਮੰਨ ਸਕਦਾ। ਬਾਕੀ ਕਿ ਚੰਗੀ ਸੇਵਾ ਕਰ ਲਓਗੇ, 20 25 ਦਿਨਾਂ ਤੇ ਹੋਰ ਵੀ ਦੁੱਧ ਵੱਧ ਜੂਗੀ, ਠੀਕ ਆ। ਤੇ 1 ਲੱਖ ਦੇ ਵਿੱਚੋਂ ਕੋਈ ਮੌਕੇ ਤੇ ਛੋਟ ਛੱਪਾ ਹੋ ਜਾਊਗਾ। ਤੇ ਇੰਦਰਜੀਤ, ਇੱਧਰ ਇੱਕ ਆਪਣੇ ਕੋਲ ਜਿਹੜੀ ਇਹ ਨੀਲੀ ਰਾਵੀ ਦੀ ਇਹ ਝੋਟੀ ਖੜੀ ਹੈ ਸਾਹਮਣੇ।
ਇਹ ਵੀਰ ਜੀ ਆਪਣੇ ਘਰ ਦੀ ਝੋਟੀ, ਆਪਾਂ ਲਿਆਂਦੀ ਨਹੀਂ ਕੋਈ ਵੀ, ਇਹ ਜਿੱਡੀ ਕੇ ਕੱਟੀ ਏਡੀ ਕੁ ਮਤਲਬ ਇਹਦੀ ਮਾਂ ਵੀ ਆਪਣੇ ਕੋਲੇ ਸੀ ਤੇ ਆਪਾਂ ਪਾਲੀ ਘਰ ਦੀ।
ਅੱਛਾ ਜੀ, ਅੱਛਾ ਜੀ। ਵੈਸੇ ਤਾਂ ਚਲੋ ਤੁਹਾਡਾ ਸੇਲ ਪਰਚੇਜ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਵਪਾਰ ਲਾਈਨ 'ਚ, ਪਰ ਇਹ ਜਿਹੜੀ ਮੱਝ ਆਪਣੀ ਝੋਟੀ ਹੈ ਘਰੋਂ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ, ਇਹ ਘਰੋਂ ਸੇਲ ਕਰਨ ਲੱਗੇ ਆ, ਮਾਲ ਜ਼ਿਆਦਾ ਕਰਕੇ ਤੇ ਫਿਰ ਮੇਰਾ ਇਰਾਦਾ ਬਣ ਗਿਆ ਚਲੋ ਸੇਲ ਕਰ ਦਈਏ।
ਠੀਕ ਹੈ।
ਤੇ ਜਿੱਦਣ ਟੀਕਾ ਰਖਾਇਆ ਸੀ ਉਹ ਮੈਂ ਘਰੇ ਨਹੀਂ ਹਾਂ, ਤੇ ਡਾਕਟਰ ਨਾਲ ਅੱਗੇ ਸਗੋਂ ਮੈਂ ਕਹਿਣ ਦਿਆਂ ਵੀ ਤੂੰ ਗਲਤ ਕੀਤਾ ਕੰਮ, ਜਿੱਦਾਂ ਮੱਝ ਸੋਹਣੀ ਸੀ ਤੂੰ ਨੀਲੀ, ਅੱਗੇ ਬੱਚੇ ਨੀਲੀ ਦੇ ਸੀ ਇਹਦੇ, ਇੱਕ ਕੱਟਾ ਸੀ ਪਹਿਲੇ ਸੂਏ ਦਾ, ਉਹ ਮੇਰੀ ਮਾਸੀ ਜੀ ਲੈ ਗਏ, ਤੇ ਦੂਜੇ ਸੂਏ ਦੀ ਕੱਟੀ ਉਹ ਇੱਥੇ ਪਿੰਡ ਸਾਡਾ ਬੰਦਾ ਹੀ ਲੈ ਗਿਆ ਸੀ, ਤੇ ਹੁਣ ਫੇਰ ਕੱਟੀ ਦਿੱਤੀ ਇਹਨੇ, ਤੀਜੇ ਸੂਏ ਆਰ ਕੇ ਸੂਈ ਉਸ ਤਰ੍ਹਾਂ, ਹੁਣ ਵੀ ਕੱਟੀ ਆ।
ਹਾਂ ਹਾਂ ਹਾਂ, ਠੀਕ ਹੈ ਜੀ। ਇਹ ਹੁਣ ਕੱਟੀ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਕੱਲ ਦੀ ਸੂਈ ਹੈ ਤੇ ਬੌਲੇ ਤੇ ਫਿਰ ਚੱਲਣ ਡਈ ਹੈ।
ਬੋਲਾ ਹੀ ਆ ਜੀ ਕੋਈ ਮਤਲਬ ਕਿ 8-9 ਕਿਲੋ 10 ਕਿਲੋ ਬੋਲਾ ਹੋਊਗਾ। ਬਾਕੀ ਇਹ ਆ ਕਿ ਵੀਰ ਕਹਿ ਦਿੰਦੇ ਆ ਕਿ 15-16 ਕਿਲੋ, ਹੁਣ ਤਾਂ ਵਪਾਰੀਆਂ ਨੇ ਮਤਲਬ ਕਿ ਗੱਲ ਹੀ ਬਣਾ ਲਈ ਆ।
ਆ
ਬਾਕੀ ਕਹਿਣ ਦੀ ਗੱਲ ਨਹੀਂ ਵੀਰੇ, ਦਿੰਦੀ 15-16 ਕਿਲੋ ਦੁੱਧ ਆਊਗੇ ਤੇ ਆਪਾਂ ਜਿਸ ਤਰ੍ਹਾਂ ਗਾਂ ਦਾ ਚਵਾ ਕੇ ਦੇਣ ਲੱਗੇ ਆ, ਚਵਾ ਕੇ ਦੇ ਦਾਂਗੇ ਦੁੱਧ ਆਪਾਂ ਝੋਟੀ ਦਾ।
ਆ ਬਿਲਕੁਲ ਜੀ, ਬਿਲਕੁਲ। 8 ਕਿਲੋ ਹੁਣ ਬੌਲਾ ਹੈਗਾ ਨਾ।
8 ਤੋਂ ਬਾਹਰ ਹੀ ਹੋਊਗਾ ਬੋਲਾ ਥੱਲੇ।
ਤੇ ਚੋਣ ਚਾਣ ਤਾਂ ਚਲੋ ਆਪਾਂ ਦਿਖਾ ਦੇਣੀ, ਪਰ ਹੈ ਪੋਲੀ ਹੈ ਬਿਲਕੁਲ।
ਚੋਣ ਇੱਕ ਨੰਬਰ ਦੀ ਵੀਰ ਜੀ।
ਲਓ ਜੀ, ਬਾਕੀ ਹਾਂਜੀ,
ਫਿਰ ਇੱਕ ਇਹ ਆ ਕਿ ਕੋਈ ਭਾਰ ਪਿੱਛਾ ਕਦੇ ਵੀ ਜੇ ਕਿਸੇ ਨੇ ਘਰੇ ਰੱਖਣੀ ਆ, ਇਹਦੀ ਫੁੱਲ ਗਰੰਟੀ ਹੋਊਗੀ ਹਰ ਪੱਖੋਂ, ਹਰ ਵਰਿਆਈ। ਕੋਈ ਮੰਨ ਲਓ ਕਿ ਇਹ ਨਹੀਂ ਵੀ ਆ ਕਿ ਸਾਲ ਤੋਂ ਉੱਤੇ ਦਿਨ ਖੜਦੀ ਆ, ਹਰ ਮਤਲਬ ਸਾਲ ਤੋਂ ਪਹਿਲਾਂ ਪਹਿਲਾਂ ਸੂਹ ਪੈਂਦੀ ਆ ਇਹ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਦੋਸਤੋ, ਥੋੜਾ ਜਿਹਾ ਵੀਰ ਨੇ ਬੱਚੇ ਦਾ ਦੱਸ ਦਿੱਤਾ ਵੀ ਕਈ ਨਾ ਸੀਮਨ ਖਾਣ ਵਾਲੇ ਪਾਸੇ ਥੋੜੀ ਜਿਹੀ ਅਣਗਹਿਲੀ ਹੋ ਗਈ, ਆਸਾ ਪਾਸਾ ਹੋ ਜਾਂਦਾ ਤੇ ਪਿੱਛੋਂ ਡਾਕਟਰ ਸਾਹਿਬ ਨੇ, ਠੀਕ ਹੈ ਜੀ, AI ਕਰਤੀ ਆ। ਬਾਕੀ ਮਗਰ ਕੱਟੀ ਆ, ਫੀਮੇਲ ਕਾਫ ਆ, ਨਾੜੂ ਤੇ ਬੱਚਾ, ਕੱਲ ਦੀ ਸੂਈ ਹੈ। ਬੌਲਾ ਕੋਈ 8 ਕਿਲੋ ਮੰਨ ਕੇ ਵੀਰ ਸੌਦਾ ਕਰ ਸਕਦਾ। ਸਟੇਟ ਪਟਾ, ਬਿੱਲੀ ਮਣਕੀ ਅੱਖ, ਚਾਰੇ ਖੁਰ ਧੋਤੇ, ਠੀਕ ਹੈ, ਤੇ ਪੂਛ ਵੀ ਉੱਪਰ ਤੱਕ ਵਾਈਟ ਆ।
ਸਾਰੇ ਗੁਣ ਪੂਰੇ, ਕੋਈ ਵੀ ਕੋਈ ਛੱਡਦੀ ਨਹੀਂ ਗੀ ਗੁਣ।
ਬਾਕੀ 15 ਘੱਟੋ ਘੱਟ 15 ਸੀਰੀ ਹੈਗੀ, 15 14।
15 ਦਾ ਵੀਰ ਗਰੰਟੀ ਲੈ ਜੇ ਕੋਈ ਤੇ ਆਪਣੀ ਫੁੱਲ ਗਰੰਟੀ ਹੋਊਗੀ 15 ਕਿਲੋ ਦੁੱਧ ਦੀ।
ਲਓ ਜੀ,
ਹਾਂ, ਚੋਂਦੇ ਰਹੇ ਵੀਰ ਜੀ, ਆਪਾਂ ਕਿਹੜੀ ਵੀ ਲਿਆਂਦੀ ਆ ਵੀ ਪਿਛਲੇ ਦੇ ਕਹਿਣ ਤੇ ਆਪਾਂ ਦੱਸਾਂਗੇ। ਹਾਂ,
ਸੂਹ ਤੇ ਨਿਸ਼ਾਨਾ ਦੋਸਤੋ, ਬਾਕੀ ਚਾਰੇ ਖੁਰ ਧੋਤੇ ਆ, ਮਾਰਕਿੰਗ ਪੂਰੀ ਆ, ਠੀਕ ਹੈ ਜੀ। ਮਾਰਕਿੰਗ ਵੀ ਬਹੁਤੇ ਵੀਰ ਰੱਖਦੇ ਆ ਧਿਆਨ ਵੀ ਮਾਰਕਿੰਗ ਵੀ ਹੋਣੀ ਚਾਹੀਦੀ ਹੈ। ਬਾਕੀ ਆ ਵੇਖੋ, ਮਾਰਕਿੰਗ ਦੇ ਵਿੱਚ ਵੀ ਆ, ਸਿੰਗਲ ਹੱਡੀ ਦੀ, ਪਤਲੇ ਪਿੰਡੇ ਦੇ ਵਿੱਚ ਆ। ਤੇ
ਬਾਕੀ ਝੋਟੀ ਚਾਰੋ ਚੋਰੂ ਸੂਈ ਸਾਈ ਦਾ ਪਤਾ ਨਹੀਂ ਲੱਗਦਾ, ਜਿੱਦਾਂ ਕਿ 4-5 ਦਿਨ ਹੋ ਗਏ ਹੋਏ ਸੂਈ ਨੂੰ।
ਹਾਂਜੀ ਹਾਂਜੀ, ਹਾਂ ਲਓ ਜੀ।
ਹਾਂ, ਕੋਈ ਉਹੋ ਜਿਹੀ ਨਹੀਂ।
ਥਣ ਵੀ ਪੂਰਾ ਬਹੁਤ ਖੂਬਸੂਰਤ ਆ ਦੋਸਤੋ, ਚਾਰੇ ਥਣ ਵਿੱਥਾ ਵਿਰਲਾਂ ਤੇ ਆ, ਕੋਈ 5-5 6-6 ਇੰਚ ਦੇ ਥਣ ਲੱਗਾ, ਲੰਬੇ ਥਣ ਨੇ ਇੱਕੋ ਜਿਹੇ, ਠੀਕ ਹੈ ਜੀ। ਤੇ ਬਾਕੀ ਚੋਣ ਚਾਣ ਕਿੱਦਾਂ ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ, ਪੂਰੀ ਵੀਡੀਓ ਤੁਹਾਨੂੰ ਦਿਖਾ ਦੇਣੀ ਆਪਾਂ। ਲੈ ਵੀ ਵੀਰ ਇੰਦਰਜੀਤ, ਇਹ ਵੀ ਇੱਕ ਵਾਰੀ ਖੋਲ ਕੇ ਤੋਰ ਦਈਏ, ਠੀਕ ਆ। ਸੋ ਨੀਲੀ ਰਾਵੀ ਦੇ ਪਸ਼ੂ ਦੋਸਤੋ ਜਦੋਂ ਨਿਕਲਦੇ ਆ ਚੰਗੇ ਵੀਰ ਜ਼ਰੂਰ ਖਰੀਦਦੇ ਆ, ਸਾਰੇ ਵੀਰਾਂ ਦਾ ਧਿਆਨ ਹੁੰਦਾ ਵੀ ਪਸ਼ੂ ਨਿਕਲੇ ਤਾਂ ਜ਼ਰੂਰ ਖਰੀਦੀਏ।
ਫਿਰ ਜਿਹੋ ਜਿਹਾ ਟੀਕਾ ਕੋਈ ਰਖਾਊ ਉਹੋ ਜਿਹਾ ਬੱਚਾ ਦਊਗੀ, ਤੇ ਟੀਕੇ ਤੇ ਖਲੋ ਜਾਂਦੀ, ਭਾਵੇਂ ਕ੍ਰਾਸ ਕਰਾ ਲੇ ਭਾਵੇਂ ਟੀਕਾ, ਇਹ ਨਹੀਂ ਆ ਕਿ ਦੱਬਾ ਨਹੀਂ ਵੀਰ ਕੋਈ ਵੀ ਇਹਦਾ ਮਾਰਦੀ, ਮਤਲਬ ਹਰ ਵਰੇ ਹਰ ਵਰੇ।
ਬਿਲਕੁਲ ਤਾਜ਼ੀ ਸੂਈ ਸਵਾਈ ਆ, ਹਰ ਵਾਰੀ ਆਈ ਹੈ। ਅੱਛਾ ਜੀ, ਲਓ ਜੀ, ਲਓ ਜੀ ਦੇਖੋ, ਠੀਕ ਆ। ਸੋ ਹਵਾਨੇ ਲੇਵੇ ਦਾ ਦਿਖਾਲਾ ਵਿਖਾਲਾ ਵੇਖ ਕੇ ਕੋਈ ਵੀਰ ਚੈੱਕ ਕਰ ਸਕਦਾ। ਹੁਣ ਬੌਲੀ ਦੀ ਥਾਂ।
ਕਹਿਣ ਨੂੰ ਤਾਂ ਭਾਵੇਂ ਦੂਜੇ ਵੀ ਕਹਿ ਕੇ ਚੱਲਦੀ, ਪਰ ਆਪਾਂ ਝੂਠ ਨਹੀਂ ਮਾਰਨਾ, ਆਪਣੀ ਘਰ ਦੀ ਝੋਟੀ ਆ।
ਹਾਂਜੀ
ਹਾਂ,
ਠੀਕ ਆ। ਲਓ ਜੀ ਠੀਕ ਆ। ਇੰਦਰਜੀਤ, ਇਹਦੀ ਡਿਮਾਂਡ ਕੀ ਕਰਦੇ ਵੀਰ?
ਡਿਮਾਂਡ ਵੀਰੇ ਆਪਾਂ ਉਹੀ ਕਰਨੀ ਜੋ ਲੈ ਲੈਣਾ ਵਾ, ਮੁੱਲ ਕਰਾਉਣਾ ਭਾਵੇਂ ਕੋਈ 1 30 35 40 ਜਿੰਨਾ ਵੀ ਕਰਾ ਲੇ।
ਹਾਂਜੀ,
ਹਾਂ ਨਾ ਆਪਾਂ 1.25 ਲੱਖ ਦੀ ਦੇਣੀ ਆ 1.25 ਦੀ ਝੋਟੀ।
1.25 ਦੀ।
ਹਾਂ ਹਾਂ ਨਾ ਹੀ ਆ ਜੀ ਚੋਂ ਆਪਾਂ ਛੋੜ ਹੀ ਕਰਨੀ ਆ।
ਠੀਕ ਹੈ ਜੀ।
ਤੇ ਬਾਕੀ ਜੇ ਕੋਈ ਵੀਰ ਸਾਈ ਬਿਆਨਾ ਪਾ ਦੂ ਤੇ ਆਪਾਂ ਮਤਲਬ 15 ਕਿਲੋ ਦੁੱਧ ਚਵਾ ਕੇ ਵੀ ਦੇ ਦਾਂਗੇ ਇਹਦਾ।
ਕਈ ਵਾਰ ਸ਼ੱਕ ਹੁੰਦਾ, ਸ਼ੰਕਾ ਹੁੰਦਾ ਮਨ ਦੇ ਵਿੱਚ ਵੀ 15 ਕਿਲੋ।
ਬਿਲਕੁਲ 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 ਚਵਾ ਕੇ ਦੇ ਦਾਂਗੇ।
ਠੀਕ ਹੈ ਜੀ। ਲਓ ਦੋਸਤੋ ਸਾਰੇ ਵੇ, ਠੀਕ ਹੈ ਜੀ, ਜਿੱਦਾਂ ਮਰਜ਼ੀ ਕੋਈ ਵੀਰ ਆਪਦੀ ਇੱਛਾ ਪੂਰੀ ਕਰ ਸਕਦਾ।
ਹਾਂ, ਬਾਕੀ ਸੀਲ ਸਾਊ ਆ। ਹਾਂ,
ਆਪਦਾ ਸਾਈ ਬਿਆਨਾ ਤੁਸੀਂ ਬਿਆਨਾ ਪੱਕਾ ਕਰਕੇ, ਠੀਕ ਹੈ ਜੀ, 15 14 15 ਕਿਲੋ ਜਿੰਨਾ ਵੀਰ ਨੇ ਦੱਸਿਆ ਉਨੀ ਚੋ ਕੇ ਵੀ ਜਿਹੜਾ ਲੈ ਕੇ ਜਾ ਸਕਦੇ ਜੀ। ਤੇ ਬਾਕੀ ਜਿਹੜੇ ਵੀਰ ਖਿਡਾਰੀ ਆ ਉਹਨਾਂ ਨੂੰ ਵੇਖਦੇ ਆ ਸਾਰ ਪਤਾ ਲੱਗ ਜਾਣਾ।
ਪਤਾ ਲੱਗ ਹੀ ਜਾਣਾ ਵਾ ਇਹਨਾਂ ਦੁੱਧ ਨੂੰ ਝੋਟੀ ਨੂੰ ਆਂਦਾ ਕਰਮਲ ਨੂੰ ਕੀ ਆ।
ਲਓ ਜੀ, ਸੋ ਆਹ ਵਿਖਾਲਾ ਦੋਸਤੋ, ਬਾਕੀ ਚਮਕ ਦਮਕ ਪੂਰੀ ਆ, ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਬਹੁਤ ਵਧੀਆ ਖੂਬਸੂਰਤ ਨੀਲੀ ਰਾਵੀ ਦੇ ਵਿੱਚ ਇਹ ਝੋਟੀ ਮਗਰ ਕੱਟੀ ਆ, ਠੀਕ ਆ ਜੀ। 1.25 ਲੱਖ ਡਿਮਾਂਡ ਵੀਰ ਨੇ ਕੀਤੀ, ਲੈਣ ਦੇਣ ਜਿਹੜਾ 1.25 ਲੱਖ ਆ, ਠੀਕ ਆ। ਬਾਕੀ ਆਏਗਾ ਇਹਦਾ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੁੰਦਾ ਰਹਿੰਦਾ। ਸੋ ਇਹ ਦੋ ਨਗ ਸੀਗੇ ਅੱਜ, ਦੋਵੇਂ ਨਗ ਜਿਹੜੇ ਦੋਸਤੋ ਵਿਕਾਊ ਆ। ਬਾਕੀ ਪੂਰੀ ਵੀਡੀਓ ਧਿਆਨ ਦੇ ਨਾਲ ਦੇਖ ਲਿਓ।
ਜੇ ਕੋਈ ਇੱਕੇ ਘਰ ਵਾਲਾ ਲੈ ਜਾਊਗਾ ਤੇ ਯਾਦ ਰੱਖੂਗਾ, ਦੋਵੇਂ ਇਸ ਤਰ੍ਹਾਂ ਨਾ। ਗਾਂ ਵੀ ਆਪਦੀ ਥਾਂ ਬਹੁਤ ਚੰਗੀ ਆ ਤੇ ਮੱਝ ਤਾਂ ਚਲੋ ਹੈ ਹੀ ਹੈ ਨਾ ਚੰਗੀ, ਮੱਝ ਤਾਂ ਕੋਈ ਸ਼ੱਕ ਹੀ ਕੋਈ ਨਹੀਂ ਨਾ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ
ਆਹ ਦੇਖੋ, ਠੀਕ ਆ, ਠੀਕ ਆ। ਇੰਦਰਜੀਤ, ਇਹ ਅੱਜ ਆਪਣੇ ਕੋਲ ਦੋ ਐਨੀਮਲ ਸੀ ਭਰਾ ਵਿਕਾਊ ਹੈ, ਠੀਕ ਹੈ।
ਹਾਂਜੀ, ਦੋ।
ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ 98557 48728, 98557 48728।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।